ਤੇ ਬਾਅਦ ਲਈ ਇੱਕ ਖਾਸ ਸੁਨੇਹਾ, ਜਦੋਂ ਅਸੀਂ ਕਦੇ ਵੀ ਫਸਲਾਂ ਦੀ ਬਿਜਾਈ ਕਰਦੇ ਹਾਂ ਤਾਂ ਕਈ ਕੰਪਨੀਆਂ ਵਾਲੇ ਸਾਨੂੰ ਡੁਪਲੀਕੇਟ ਬੀਜ ਵੇਚ ਦਿੰਦੇ ਆ, ਯਾਨੀ ਕਿ ਨਕਲੀ ਬੀਜ ਵੇਚ ਦਿੰਦੇ ਆ ਅਤੇ ਬਾਅਦ ਦੇ ਵਿੱਚ ਸਾਨੂੰ ਉਸ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਨਾ ਉਸ ਤੋਂ ਬਾਅਦ ਸਰਕਾਰ ਸਾਨੂੰ ਕੋਈ ਵੀ ਮੁਆਵਜ਼ਾ ਦਿੰਦੀ ਹੈ ਉਸ ਫਸਲਾਂ ਦੀ ਨੁਕਸਾਨ ਤੇ, ਨਾ ਉਸ ਦੀ ਕੋਈ ਕਿਸੇ ਕਿਸਮ ਦੀ ਭਰਪਾਈ ਕਰਦੀ ਹੈ। ਪਰ ਜੇ ਤੁਸੀਂ ਉਹਨਾਂ ਕੰਪਨੀਆਂ ਵਾਲਿਆਂ ਤੇ ਜਾਂ ਦੁਕਾਨਦਾਰਾਂ ਤੇ ਕਿਸੇ ਕਿਸਮ ਦੀ ਵੀ ਕਾਨੂੰਨੀ ਕਾਰਵਾਈ ਕਰਾਉਣੀ ਹੈ ਤਾਂ ਤੁਹਾਨੂੰ ਐਸੈਂਸ਼ੀਅਲ ਕਮੋਡਿਟੀਜ਼ ਐਕਟ 1955 ਪੜ੍ਹਨਾ ਪੈਣਾ। ਉਸ ਦੇ ਸੈਕਸ਼ਨ 7 ਅੰਡਰ ਲਿਖਿਆ ਹੋਇਆ ਕਿ ਅਗਰ ਕੋਈ ਵੀ ਕੰਪਨੀ ਡੁਪਲੀਕੇਟ ਬੀਜ ਵੇਚਦੀ ਹੈ ਜਾਂ ਫਿਰ ਉਸ ਦੀ ਖਰੀਦਦਾਰੀ ਕਰਦੀ ਹੈ ਜਾਂ ਅੱਗੇ ਹੋਰ ਕਿਸਾਨਾਂ ਦਾ ਨੁਕਸਾਨ ਕਰਾਉਂਦੀ ਹੈ ਤਾਂ ਉਸ ਦਾ ਲਾਇਸੈਂਸ ਰੱਦ ਹੋ ਸਕਦਾ ਹੈ। ਇਸ ਤੋਂ ਇਲਾਵਾ ਇੱਕ ਭਾਰਤ ਸਰਕਾਰ ਵੱਲੋਂ 1966 ਦੇ ਵਿੱਚ ਇੱਕ ਬੀਜ ਕਾਨੂੰਨ ਬਣਾਇਆ ਗਿਆ ਸੀ, ਜਿਸ ਦੇ ਤਹਿਤ ਟਰਮਸ ਐਂਡ ਕੰਡੀਸ਼ਨ ਸੇਮ ਹੈ, ਗਾਈਡਲਾਈਨ ਸੇਮ ਹੈ, ਬਟ ਉਸ ਦੇ ਵਿੱਚ ਇਹ ਵੀ ਚੀਜ਼ ਮੈਂਸ਼ਨ ਕੀਤੀ ਗਈ ਸੀ ਕਿ ਕੰਪਨੀ ਦਾ ਟ੍ਰੇਡਮਾਰਕ ਵੀ ਕੈਂਸਲ ਹੋ ਸਕਦਾ ਹੈ ਅਤੇ ਨਾਲ ਹੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜੇ ਕਾਨੂੰਨ ਕਿਸਾਨਾਂ ਪ੍ਰਤੀ ਬਣੇ ਆ, ਤਾਂ ਕਈ ਕਿਸਾਨ ਭਰਾ ਸਾਡੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਵੇਅਰ ਨਹੀਂ, ਬਟ ਤੁਹਾਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਕੱਲ੍ਹ ਇਹਨਾਂ ਚੀਜ਼ਾਂ ਲਈ ਫਰਾਡ ਬਹੁਤ ਹੈ। ਤੁਸੀਂ ਐਕਟ ਪੜ੍ਹ ਕੇ ਜਾਇਆ ਕਰੋ ਤਾਂ ਜੋ ਤੁਹਾਡੇ ਨਾਲ ਕੋਈ ਕੰਪਨੀ ਵਾਲੇ ਫਰਾਡ ਕਰਨ ਤੋਂ ਪਹਿਲਾਂ ਘਬਰਾਇਆ ਕਰਨ। ਸਾਰੇ ਨਹੀਂ ਇਦਾਂ ਦੇ ਹੁੰਦੇ, ਬਟ ਕਈ ਕੰਪਨੀ ਵਾਲੇ ਹੁੰਦੇ ਆ। ਪਿੱਛੇ ਜਿਹੇ ਅਸੀਂ ਖਬਰਾਂ ਬਹੁਤ ਸੁਣੀਆਂ ਕਿ ਕਿਵੇਂ ਨਾ ਕਿਵੇਂ ਲੋਕਾਂ ਦਾ ਨੁਕਸਾਨ ਹੋਇਆ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।